ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ Matar paneer Di Sabji, ਜਿਹਦੇ ਲਈ ਆਪਾਂ 3 ਪਿਆਜ਼ ਲਏ ਆ, 3 ਟਮਾਟਰ, ਲਸਣ ਤੇ ਅਦਰਕ, 5-7 ਆਪਾਂ ਨੇ ਹਰੀਆਂ ਮਿਰਚਾਂ, ਹਰਾ ਧਨੀਆ ਤੇ ਇੱਧਰ ਆਪਾਂ ਨੇ 250 ਗ੍ਰਾਮ ਪਨੀਰ ਲਿਆ ਤੇ ਹਰੇ ਮਟਰ ਲਏ ਆ। ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ। ਆਪਾਂ ਨੇ ਪਿਆਜ਼ ਨੂੰ ਕੱਦੂਕਸ ਕਰਨਾ ਹੈ। ਤੁਸੀਂ ਚਾਹੋ ਤਾਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਹੋ, ਮਿਕਸੀ 'ਚ ਮਿਕਸ ਵੀ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਕੱਦੂਕਸ ਕਰਾਂਗੀ। ਹਾਂਜੀ, ਆਪਾਂ ਨੇ ਟਮਾਟਰ ਨੂੰ ਵੀ ਕੱਦੂਕਸ ਕਰ ਲੈਣਾ। ਟਮਾਟਰ ਦਾ ਜਿਹੜਾ ਉੱਪਰ ਵਾਲਾ ਛਿਲਕਾ ਉਹਨੂੰ ਕੱਢ ਦੇਣਾ, ਉਹ ਨਹੀਂ ਮੈਂ ਵਿੱਚ ਪਾਣਾ, ਉਹਨੂੰ ਮੈਂ ਕੱਢ ਦਾਂਗੀ। ਹਾਂਜੀ, ਆਪਾਂ ਹੁਣ ਲਾਵਾਂਗੇ ਪਨੀਰ ਦੀ ਸਬਜ਼ੀ ਨੂੰ ਤੜਕਾ, ਜਿਹਦੇ ਲਈ ਆਪਾਂ ਕੁੱਕਰ ਨੂੰ ਰੱਖ ਲਿਆ ਗੈਸ ਤੇ, ਤੇ ਉਹਦੇ ਵਿੱਚ ਆਪਾਂ ਨੇ ਇੱਕ ਕੜਛੀ ਭਰ ਕੇ ਸਰੋਂ ਦੇ ਤੇਲ ਦੀ ਪਾ ਲਈ ਆ। ਤੇ ਹੁਣ ਆਪਾਂ ਤੇਲ ਨੂੰ ਗਰਮ ਕਰਾਂਗੇ। ਫਿਰ ਇਸ ਦੇ ਵਿੱਚ ਜਿਹੜੇ ਸੁੱਕੇ ਮਸਾਲੇ ਉਹ ਪਾਵਾਂਗੇ, ਜੀਰਾ, ਸੁੱਕਾ ਧਨੀਆ ਤੇ ਹਰੀ ਇਲਾਇਚੀ ਪਾਵਾਂਗੇ। ਹਾਂਜੀ, ਆਪਣਾ ਤੇਲ ਆ ਉਹ ਜਿਹੜਾ ਚੰਗੀ ਤਰ੍ਹਾਂ ਲਾਲ ਹੋ ਚੁੱਕਿਆ। ਹੁਣ ਇਸ 'ਚ ਆਪਾਂ ਜੀਰਾ, ਸੁੱਕਾ ਧਨੀਏ ਦੇ ਬੀਜ ਤੇ ਹਰੀ ਇਲਾਇਚੀ ਐਡ ਕਰਾਂਗੇ। ਹਲਕੇ ਬਰਾਊਨ ਹੋਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਜਿਹੜਾ ਪੇਸਟ ਬਣਾਇਆ ਸੀ ਉਹ ਐਡ ਕਰਾਂਗੇ। ਇਹਨੂੰ 2 ਮਿੰਟ ਤੱਕ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਹਾਂਜੀ, ਆਪਣਾ ਅਦਰਕ ਤੇ ਲਸਣ ਹੈ ਉਹ ਜਿਹੜਾ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਨੇ ਪਿਆਜ਼ ਕੱਦੂਕਸ ਕੀਤੇ ਸੀ। ਹੁਣ ਆਪਾਂ 5 ਮਿੰਟ ਤੱਕ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਜਦੋਂ ਤੱਕ ਇਹ ਲਾਲ ਨਹੀਂ ਹੋ ਜਾਂਦੇ।
ਹਾਂਜੀ, ਆਪਣੇ ਪਿਆਜ਼ ਆ ਉਹ ਜਿਹੜੇ ਚੰਗੀ ਤਰ੍ਹਾਂ ਭੁੰਨ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਸੀ ਉਹਨਾਂ ਨੂੰ ਕੁੱਟ ਕੇ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਜਿਹੜਾ ਆਪਾਂ ਨੇ ਟਮਾਟਰ ਲਿਆ ਸੀ, ਕੱਦੂਕਸ ਕੀਤਾ ਸੀ ਉਹਨੂੰ, 2-3 ਟਮਾਟਰ ਲਏ ਸੀ, ਉਹ ਵਿੱਚ ਐਡ ਕਰਾਂਗੇ। ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, 2 ਮਿੰਟ ਟਮਾਟਰ ਨੂੰ ਭੁੰਨਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ ਟਮਾਟਰ ਹੈ ਜਿਹੜਾ ਮਸਾਲਾ ਚੰਗੀ ਤਰ੍ਹਾਂ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਆਪਾਂ ਨੇ ਹਲਦੀ ਦਾ ਲਿਆ, ਅੱਧਾ ਚਮਚ ਆਪਾਂ ਨੇ ਲਾਲ ਮਿਰਚ, 1 ਚਮਚ ਹਰਾ ਸੁੱਕਾ ਧਨੀਆ ਤੇ 1 ਚਮਚ ਆਪਾਂ ਨੇ ਨਮਕ ਦਾ ਲਿਆ, ਉਹ ਵਿੱਚ ਐਡ ਕਰਾਂਗੇ ਤੇ ਇਹਨੂੰ ਮਿਕਸ ਕਰਾਂਗੇ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ 2-3 ਮਿੰਟ ਲਈ ਇਹਨੂੰ ਹੋਰ ਪਕਾਵਾਂਗੇ। ਹਾਂਜੀ, ਆਪਣਾ ਮਸਾਲਾ ਇੰਨਾ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੁੰਦਾ। ਇੱਧਰ ਆਪਾਂ ਨੇ ਥੋੜਾ ਜਿਹਾ ਪਨੀਰ ਲਿਆ, ਥੋੜਾ ਪਨੀਰ ਲਿਆ ਤੇ ਥੋੜੇ ਮਟਰ ਲਏ ਆ। ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਅੱਜ ਆਪਾਂ ਥੋੜੇ ਜਿਹੇ ਵੱਖਰੇ ਤਰੀਕੇ ਨਾਲ ਮਟਰ ਪਨੀਰ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਗ੍ਰਾਈਂਡ ਕਰਕੇ ਫਿਰ ਆਪਾਂ ਇਹਨੂੰ ਸਬਜ਼ੀ 'ਚ ਮਿਕਸ ਕਰਾਂਗੇ। ਹਾਂਜੀ, ਆਪਾਂ ਨੇ ਜਿਹੜਾ ਪਨੀਰ ਤੇ ਮਟਰ ਦਾ ਜਿਹੜਾ ਪੇਸਟ ਬਣਾਇਆ ਸੀ ਉਹ ਆਪਾਂ ਹੁਣ ਇਸ ਮਸਾਲੇ ਵਿੱਚ ਐਡ ਕਰਾਂਗੇ ਤੇ ਇਹਨੂੰ ਇਹਦੇ ਵਿੱਚ ਮਿਕਸ ਕਰਾਂਗੇ। ਇਹਦੇ ਨਾਲ ਇੱਕ ਤਾਂ ਆਪਣੀ ਜਿਹੜੀ ਤਰੀ ਆ ਉਹ ਸੰਘਣੀ ਬਣੂਗੀ ਤੇ ਇੱਕ ਸਵਾਦ ਵੀ ਵੱਖਰਾ ਆਊਗਾ। 2 ਮਿੰਟ ਲਈ ਇਹਨੂੰ ਪਕਾਵਾਂਗੇ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਹਰੇ ਮਟਰ।
ਮਿਕਸ ਕਰਾਂਗੇ ਆਪਾਂ ਇਹਨਾਂ ਨੂੰ ਮਸਾਲੇ ਵਿੱਚ। ਥੋੜਾ ਜਿਹਾ ਪਾਣੀ ਪਾਵਾਂਗੇ। ਸਬਜ਼ੀ ਆਪਾਂ ਨੇ ਕੁੱਕਰ ਵਿੱਚ ਬਣਾਈ ਆ, ਪਰ ਇਹਨੂੰ ਆਪਾਂ ਨੇ ਵਿਸਲ ਨਹੀਂ ਲਗਾਣੀ। ਮੈਂ ਕੁੱਕਰ ਦੀ ਕੋਈ ਸੀਟੀ ਨਹੀਂ ਮਰਵਾਵਾਂਗੀ। ਇਹਨੂੰ ਆਪਾਂ ਏਦਾਂ ਹੀ ਢੱਕ ਕੇ ਖੁੱਲੇ ਹੀ ਫਿਰ ਪਕਾਵਾਂਗੇ। ਹਾਂਜੀ, 5 ਮਿੰਟ ਤੱਕ ਆਪਾਂ ਮਟਰਾਂ ਨੂੰ ਐਵੇਂ ਹੀ ਪਕਾਵਾਂਗੇ। ਗੈਸ ਨੂੰ ਆਪਾਂ ਥੋੜਾ ਸਲੋ ਕਰ ਦਾਂਗੇ। ਹਾਂਜੀ, ਆਪਣੇ ਮਟਰ ਆ ਜਿਹੜੇ ਉਹ ਚੰਗੀ ਤਰ੍ਹਾਂ ਪੱਕ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਆਪਾਂ ਨੇ ਉਨਾ ਹੀ ਐਡ ਕਰਨਾ ਜਿੰਨੀ ਆਪਾਂ ਨੂੰ ਤਰੀ ਚਾਹੀ। ਜੇ ਤਾਂ ਆਪਾਂ ਨੂੰ ਤਰੀ ਸੰਘਣੀ ਚਾਹੀਦੀ ਹੈ, ਫਿਰ ਆਪਾਂ ਥੋੜਾ ਪਾਣੀ ਐਡ ਕਰਾਂਗੇ। ਜੇ ਆਪਾਂ ਨੂੰ ਤਰੀ ਥੋੜੀ ਪਤਲੀ ਚਾਹੀਦੀ ਹੈ, ਫਿਰ ਆਪਾਂ ਜ਼ਿਆਦਾ ਪਾਣੀ ਐਡ ਕਰਾਂਗੇ। ਮੈਂ ਇਹਦੇ ਵਿੱਚ ਥੋੜਾ ਜਿਹਾ ਹੋਰ ਪਾਣੀ ਐਡ ਕਰਾਂਗੀ।
ਸਾਡੇ ਮੰਗ ਲਿਆ ਆਏ ਜੀਉ ਭਰਿਆ ਮੈਂ ਜਨਮ ਆਏ।
ਹਾਂਜੀ, ਹੁਣ ਇਹਦੇ ਵਿੱਚ ਆਪਾਂ ਜਿਹੜਾ ਪਨੀਰ ਆਪਾਂ ਨੇ ਕੱਟ ਕੇ ਰੱਖਿਆ ਉਹ ਐਡ ਕਰਾਂਗੇ।
ਸਤ ਸੰਗਤ ਮੇਰੇ।
ਹਾਂਜੀ, ਆਪਾਂ ਥੋੜਾ ਜਿਹਾ ਪਾਣੀ ਮਟਰਾਂ 'ਚ ਐਡ ਕਰਕੇ ਹੁਣ ਆਪਾਂ ਆਪਣਾ ਪਨੀਰ ਹੈ ਜਿਹੜਾ ਉਹ ਵਿੱਚ ਐਡ ਕਰ ਦਿੱਤਾ ਹੈ। ਪਨੀਰ ਨੂੰ ਆਪਾਂ ਨੇ ਏਦਾਂ ਹੀ ਕੱਚਾ ਐਡ ਕੀਤਾ ਹੈ। ਤੁਸੀਂ ਚਾਹੋ ਤਾਂ ਇਹਨੂੰ ਫਰਾਈ ਕਰਕੇ ਵੀ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ 5 ਮਿੰਟ ਲਈ ਫੇਰ ਹੋਰ ਪਕਾਵਾਂਗੇ, ਤਾਂ ਜੋ ਜਿਹੜਾ ਨੂਣ ਮਿਰਚ ਹੈ ਆਪਣੇ ਪਨੀਰ 'ਚ ਵੀ ਚੰਗੀ ਤਰ੍ਹਾਂ ਰਚ ਮਿਚ ਜਾਵੇ। 5 ਮਿੰਟ ਪਕਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਆਪਣੀ ਸਬਜ਼ੀ ਆ ਜਿਹੜੀ ਉਹ ਕਿਵੇਂ ਦੀ ਬਣੀ ਆ। ਹੁਣ ਆਪਾਂ ਇਹਨੂੰ ਕੁੱਕਰ ਨੂੰ ਢੱਕ ਦਿੰਦੇ ਆ, ਫਿਰ 5 ਮਿੰਟ ਬਾਅਦ ਫਿਰ ਦੇਖਦੇ ਆ। ਹਾਂਜੀ, ਆਪਣੀ ਮਟਰ ਪਨੀਰ ਦੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਸਬਜ਼ੀ ਆ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਬਣੀ ਆ ਤੇ ਕਲਰ ਵੀ ਕਿੰਨਾ ਸੋਹਣਾ ਆਇਆ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you.